Hoshiarpur police ਵੱਲੋਂ ਅੱਜ ਸਵੇਰ ਸਵੇਰੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਰੇਡ ਹੈਗੇ ਸੀਗੇ ਇਹ। ਖਾਸ ਕਰਕੇ SSP ਸਾਹਿਬ ਵੱਲੋਂ ਔਰ DG ਸਾਹਿਬ ਵੱਲੋਂ ਇਹ ਸਖਤ ਹਦਾਇਤਾਂ ਹੈਗੀਆਂ ਵੀ ਡਰੱਗ ਸਮਗਲਰ ਔਰ ਜਿਹੜੇ ਐਕਸਾਈਜ਼ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਜ਼ੀਰੋ ਟੋਲਰੈਂਸ ਤੇ ਕੰਮ ਹੋ ਰਿਹਾ ਸਾਡਾ। ਔਰ ਇਸੇ ਵਿੱਚ ਹੀ ਅੱਜ ਮੇਵਾ ਮਿਆਣੀਆਂ ਪਿੰਡ, ਜਿਹੜਾ ਮਨਿਆਦੀਆਂ ਵੀ ਉਹਨੂੰ ਕਹਿੰਦੇ ਆ, ਉੱਥੇ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਜਿਹੜਾ ਸਾਨੂੰ ਇੱਕ ਵਾਂਟਡ ਬੰਦਾ ਹੈਗਾ, ਉਹ ਘਰ ਹੀ ਮੌਜੂਦ ਹੈਗਾ। ਜਦੋਂ police ਪਾਰਟੀ ਅੱਜ ਸਵੇਰੇ ਉੱਥੇ ਗਈ ਤਾਂ ਉਹਦੇ ਵਿੱਚ ਇੱਕ ਸੁੱਚਾ ਸਿੰਘ ਨਾਮ ਦਾ ਬੰਦਾ ਜਿਹੜਾ ਹੈਗਾ, ਉਹਨੇ ਕਹੀ ਚੱਕ ਲਈ ਔਰ ਬਾਕੀ ਪਰਿਵਾਰ ਦੇ ਮੈਂਬਰਾਂ ਨੇ ਵੀ police ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਦੋ ਮੁਲਾਜ਼ਮ ਜ਼ਖਮੀ ਹੋਏ ਆ, ASI Satnam Singh ਤੇ ਸੀਨੀਅਰ ਕਾਂਸਟੇਬਲ ਗੁਰਮਿੰਦਰ। ਔਰ ਇਹਦੇ ਵਿੱਚ ਹੀ ਜਦੋਂ ਸਤਨਾਮ ਸਿੰਘ ਥੱਲੇ ਡਿੱਗ ਪਿਆ ਤਾਂ ਸੁੱਚਾ ਸਿੰਘ ਨੇ ਦੁਬਾਰਾ ਡਿੱਗੇ ਹੋਏ ਦੇ ਦੁਬਾਰਾ ਜਦੋਂ ਉੱਤੇ ਵਾਰ ਕਰਨ ਲੱਗਾ ਤੇ ਸੈਲਫ ਡਿਫੈਂਸ ਦੇ ਵਿੱਚ ਸਾਡੇ DSP ਸਾਹਿਬ ਜਗਦੀਸ਼ ਜੀ ਵੱਲੋਂ ਦਸੂਹੇ ਦੇ ਜਿਹੜੇ ਆਪਣੇ ਉਹਨਾਂ ਦੀ ਰਹਿਨਮਾਈ ਹੇਠ ਇਹ ਰੇਡ ਹੋ ਰਿਹਾ ਸੀਗਾ। ਔਰ ਉਹਨਾਂ ਨੇ ਜਦੋਂ ਫਾਇਰ ਕੀਤੇ, ਪਹਿਲਾਂ ਹਵਾਈ ਫਾਇਰ ਕੀਤਾ, ਉਹ ਫਿਰ ਵੀ ਨਹੀਂ ਹਟੇ, ਤਾਂ ਜਦੋਂ ਫਿਰ ਸਿੱਧਾ ਫਾਇਰ ਉਹਦੇ ਲੱਗਾ, ਸੁੱਚਾ ਸਿੰਘ ਦੇ ਲੱਗਾ ਤੇ ਜ਼ਖਮੀ ਹਾਲਤ ਵਿੱਚ ਉਹ ਵੀ ਡਿੱਗ ਪਿਆ ਔਰ ਸਾਰੇ ਜ਼ਖਮੀਆਂ ਨੂੰ ਇਮੀਡੀਏਟਲੀ ਹਸਪੀਟਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਸੁੱਚਾ ਸਿੰਘ ਨੂੰ ਬਰੋਡ ਡੈਡ ਦਿੱਤਾ ਗਿਆ ਵੀ ਇਹਦੀ ਡੈਥ ਹੋ ਗਈ।
ਸਰ, ਕੀ ਇਨਪੁਟ ਸੀਗਾ? ਕੀ ਕੋਈ?
ਬੇਸਿਕਲੀ ਜੇ ਤੁਸੀਂ ਵੀ ਪਿੰਡ ਗਏ ਹੋਵੋਗੇ, ਜੇ ਜਾ ਕੇ ਆਓ, ਇਹਨਾਂ ਦੀ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਇਹ ਹੈਬਚੁਅਲ ਅਫੈਂਡਰ ਹੈਗੇ ਆ। ਇਹ 10 ਤਾਂ ਇਹਨਾਂ ਦੇ ਪਰਿਵਾਰ ਤੇ NDPS act ਦੇ ਕੇਸ ਰਜਿਸਟਰਡ ਹੈਗੇ ਆ, ਚਾਰ ਹੋਰ ਹੈਗੇ ਆਰਮਸ ਐਕਟ ਦੇ ਪਲੱਸ ਲੜਾਈਆਂ ਝਗੜਿਆਂ ਦੇ। ਔਰ ਇਹ ਪਿੰਡ ਵਾਲਿਆਂ ਨੂੰ ਵੀ ਔਰ ਇਲਾਕੇ ਦੇ ਵਿੱਚ ਵੀ ਇਹਨੇ ਪੂਰੀ ਦਹਿਸ਼ਤ ਬਣਾਈ ਹੋਈ ਸੀ। ਉਹਦੇ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਪੈਸ਼ਲ ਜਿਹੜੀ ਇਨਪੁਟ ਤੇ ਹੀ ਅਸੀਂ ਅੱਜ ਇਹਨਾਂ ਦੇ ਘਰੇ ਗਏ ਸੀਗੇ।
ਕਿੰਨੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਇਹਦੇ ਵਿੱਚ ਹਾਲੇ ਸਾਡੀਆਂ ਰੇਡ ਪਾਰਟੀਆਂ ਬਾਹਰ ਹੈਗੀਆਂ ਔਰ ਹੋਰ ਵੀ ਫੋਰਸ ਆਈ ਹੋਈ ਆ, ਔਰ ਤਕਰੀਬਨ ਤਕਰੀਬਨ ਅਸੀਂ ਸਾਰੇ ਹੀ ਬੰਦੇ ਤਕਰੀਬਨ ਜਿਹੜੇ ਸਾਨੂੰ ਵਾਂਟਡ ਹੈਗੇ, ਅਸੀਂ ਰਾਉਂਡ ਅਪ ਕਰਾਂਗੇ।
ਵੱਡਾ ਵਪਾਰੀ ਸੀ ਨਸ਼ੇ ਦੀ ਖੇਪ ਦਾ ਜੀ ਇਹ?
ਦੇਖੋ, ਜੋ ਪਿੰਡ ਮੈਂ ਮੌਕੇ ਤੇ ਗਿਆ ਸੀਗਾ ਤੇ ਉਹਨਾਂ ਮੁਤਾਬਕ ਵੀ ਡੇਲੀ 24 ਘੰਟਿਆਂ 'ਚ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ ਦਰਿਆ ਦੇ, ਕਿਉਂਕਿ ਬਿਲਕੁਲ ਜਿਹੜਾ ਇਹਨਾਂ ਦਾ ਏਰੀਆ ਹੈਗਾ ਦਰਿਆ ਦੇ ਉੱਤੇ ਹੈਗਾ ਘਰ ਇਹਨਾਂ ਦਾ, ਦਰਿਆ ਟੱਪ ਕੇ ਗੁਰਦਾਸਪੁਰ ਬਟਾਲੇ ਪਾਸਿਓਂ ਵੀ ਬਹੁਤ ਸਾਰੇ ਬੰਦੇ ਪਰਚੇਜ਼ ਕਰਨ ਆਉਂਦੇ ਸੀ ਔਰ ਆਪਣੇ ਇੱਧਰੋਂ ਦਸੂਹਾ ਔਰ ਟਾਂਡਾ ਮੁਕੇਰੀਆਂ ਤੋਂ ਵੀ ਜਿਹੜੇ ਅਡਿਕਟ ਹੈਗੇ ਆ, ਉਹ ਉੱਥੇ ਨਸ਼ਾ ਲੈਣ ਜਾਂਦੇ ਸੀ।
ਸਰ, ਹੁਣ ਤੱਕ ਕੀ ਕਾਰਵਾਈ ਹੋਈ ਹੈ?
ਇਹਦੇ ਸੰਬੰਧ ਵਿੱਚ ਅਸੀਂ FIR ਦਰਜ ਕਰ ਰਹੇ ਹੈਗੇ ਆ। ਜੋ ਵੀ ਧਾਰਾ ਬਣਨਗੀਆਂ ਐਜ਼ ਪਰ ਲਾ, ਉਹਦੇ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਆ ਔਰ ਫਰਦਰ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।
Hoshiarpur police ਵੱਲੋਂ ਅੱਜ ਸਵੇਰ ਸਵੇਰੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਰੇਡ ਹੈਗੇ ਸੀਗੇ ਇਹ, ਖਾਸ ਕਰਕੇ SSP ਸਾਹਿਬ ਵੱਲੋਂ ਔਰ DG ਸਾਹਿਬ ਵੱਲੋਂ ਇਹ ਸਖਤ ਹਦਾਇਤਾਂ ਹੈਗੀਆਂ ਵੀ ਡਰੱਗ ਸਮਗਲਰ ਔਰ ਜਿਹੜੇ ਐਕਸਾਈਜ਼ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਜ਼ੀਰੋ ਟੋਲਰੈਂਸ 'ਤੇ ਕੰਮ ਹੋ ਰਿਹਾ ਸਾਡਾ। ਔਰ ਇਸੇ ਵਿੱਚ ਹੀ ਅੱਜ ਮੇਵਾ ਮਿਆਣੀਆਂ ਪਿੰਡ, ਜਿਹੜਾ ਮਨਿਆਦੀਆਂ ਵੀ ਉਹਨੂੰ ਕਹਿੰਦੇ ਆ, ਉੱਥੇ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਜਿਹੜਾ ਸਾਨੂੰ ਇੱਕ ਵਾਂਟਡ ਬੰਦਾ ਹੈਗਾ, ਉਹ ਘਰ ਹੀ ਮੌਜੂਦ ਹੈਗਾ। ਜਦੋਂ police ਪਾਰਟੀ ਅੱਜ ਸਵੇਰੇ ਉੱਥੇ ਗਈ ਤਾਂ ਉਹਦੇ ਵਿੱਚ ਇੱਕ ਸੁੱਚਾ ਸਿੰਘ ਨਾਮ ਦਾ ਬੰਦਾ ਜਿਹੜਾ ਹੈਗਾ, ਉਹਨੇ ਕਹੀ ਚੱਕ ਲਈ ਔਰ ਬਾਕੀ ਪਰਿਵਾਰ ਦੇ ਮੈਂਬਰਾਂ ਨੇ ਵੀ police ਪਾਰਟੀ 'ਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਦੋ ਮੁਲਾਜ਼ਮ ਜ਼ਖਮੀ ਹੋਏ ਆ, ASI Satnam Singh ਅਤੇ ਸੀਨੀਅਰ ਕਾਂਸਟੇਬਲ ਗੁਰਮਿੰਦਰ। ਔਰ ਇਹਦੇ ਵਿੱਚ ਹੀ ਜਦੋਂ ਸਤਨਾਮ ਸਿੰਘ ਥੱਲੇ ਡਿੱਗ ਪਿਆ ਤਾਂ ਸੁੱਚਾ ਸਿੰਘ ਨੇ ਦੁਬਾਰਾ ਡਿੱਗੇ ਹੋਏ 'ਤੇ ਦੁਬਾਰਾ ਜਦੋਂ ਉੱਤੇ ਵਾਰ ਕਰਨ ਲੱਗਾ ਤੇ ਸੈਲਫ ਡਿਫੈਂਸ ਦੇ ਵਿੱਚ ਸਾਡੇ DSP ਸਾਹਿਬ ਜਗਦੀਸ਼ ਜੀ ਵੱਲੋਂ ਦਸੂਹੇ ਦੇ ਜਿਹੜੇ ਆਪਣੇ ਉਹਨਾਂ ਦੀ ਰਹਿਨਮਾਈ ਹੇਠ ਇਹ ਰੇਡ ਹੋ ਰਿਹਾ ਸੀਗਾ। ਔਰ ਉਹਨਾਂ ਨੇ ਜਦੋਂ ਫਾਇਰ ਕੀਤੇ, ਪਹਿਲਾਂ ਹਵਾਈ ਫਾਇਰ ਕੀਤਾ, ਉਹ ਫਿਰ ਵੀ ਨਹੀਂ ਹਟੇ, ਤਾਂ ਜਦੋਂ ਫਿਰ ਸਿੱਧਾ ਫਾਇਰ ਉਹਦੇ ਲੱਗਾ, ਸੁੱਚਾ ਸਿੰਘ ਦੇ ਲੱਗਾ ਅਤੇ ਜ਼ਖਮੀ ਹਾਲਤ ਵਿੱਚ ਉਹ ਵੀ ਡਿੱਗ ਪਿਆ ਔਰ ਸਾਰੇ ਜ਼ਖਮੀਆਂ ਨੂੰ ਇਮੀਡੀਏਟਲੀ ਹਸਪੀਟਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਸੁੱਚਾ ਸਿੰਘ ਨੂੰ ਬਰੋਡ ਡੈਡ ਦਿੱਤਾ ਗਿਆ ਵੀ ਇਹਦੀ ਡੈਥ ਹੋ ਗਈ ਹੈ।
ਸਰ, ਕੀ ਇਨਪੁਟ ਸੀਗਾ? ਕੀ ਕੋਈ?
ਬੇਸਿਕਲੀ ਜੇ ਤੁਸੀਂ ਵੀ ਪਿੰਡ ਗਏ ਹੋਵੋਗੇ, ਜੇ ਜਾ ਕੇ ਆਓ, ਇਹਨਾਂ ਦੀ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਇਹ ਹੈਬਚੁਅਲ ਅਫੈਂਡਰ ਹੈਗੇ ਆ। ਇਹ 10 ਤਾਂ ਇਹਨਾਂ ਦੇ ਪਰਿਵਾਰ 'ਤੇ NDPS act ਦੇ ਕੇਸ ਰਜਿਸਟਰਡ ਹੈਗੇ ਆ, 4 ਹੋਰ ਹੈਗੇ ਆਰਮਸ ਐਕਟ ਦੇ ਪਲੱਸ ਲੜਾਈਆਂ ਝਗੜਿਆਂ ਦੇ। ਔਰ ਇਹ ਪਿੰਡ ਵਾਲਿਆਂ ਨੂੰ ਵੀ ਔਰ ਇਲਾਕੇ ਦੇ ਵਿੱਚ ਵੀ ਇਹਨੇ ਪੂਰੀ ਦਹਿਸ਼ਤ ਬਣਾਈ ਹੋਈ ਸੀ। ਉਹਦੇ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਪੈਸ਼ਲ ਜਿਹੜੀ ਇਨਪੁਟ 'ਤੇ ਹੀ ਅਸੀਂ ਅੱਜ ਇਹਨਾਂ ਦੇ ਘਰੇ ਗਏ ਸੀ।
ਕਿੰਨੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਇਹਦੇ ਵਿੱਚ ਹਾਲੇ ਸਾਡੀਆਂ ਰੇਡ ਪਾਰਟੀਆਂ ਬਾਹਰ ਹੈਗੀਆਂ ਔਰ ਹੋਰ ਵੀ ਫੋਰਸ ਆਈ ਹੋਈ ਆ, ਔਰ ਤਕਰੀਬਨ ਤਕਰੀਬਨ ਅਸੀਂ ਸਾਰੇ ਹੀ ਬੰਦੇ ਤਕਰੀਬਨ ਜਿਹੜੇ ਸਾਨੂੰ ਵਾਂਟਡ ਹੈਗੇ, ਅਸੀਂ ਰਾਊਂਡ ਅਪ ਕਰਾਂਗੇ।
ਵੱਡਾ ਵਪਾਰੀ ਸੀ ਨਸ਼ੇ ਦੀ ਖੇਪ ਦਾ ਜੀ ਇਹ?
ਦੇਖੋ, ਜੋ ਪਿੰਡ ਮੈਂ ਮੌਕੇ 'ਤੇ ਗਿਆ ਸੀਗਾ ਅਤੇ ਉਹਨਾਂ ਮੁਤਾਬਕ ਵੀ ਡੇਲੀ 24 ਘੰਟਿਆਂ 'ਚ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ ਦਰਿਆ ਦੇ, ਕਿਉਂਕਿ ਬਿਲਕੁਲ ਜਿਹੜਾ ਇਹਨਾਂ ਦਾ ਏਰੀਆ ਹੈਗਾ ਦਰਿਆ ਦੇ ਉੱਤੇ ਹੈਗਾ ਘਰ ਇਹਨਾਂ ਦਾ, ਦਰਿਆ ਟੱਪ ਕੇ ਗੁਰਦਾਸਪੁਰ ਬਟਾਲੇ ਪਾਸਿਓਂ ਵੀ ਬਹੁਤ ਸਾਰੇ ਬੰਦੇ ਪਰਚੇਜ਼ ਕਰਨ ਆਉਂਦੇ ਸੀ ਔਰ ਆਪਣੇ ਇੱਧਰੋਂ ਦਸੂਹਾ ਔਰ ਟਾਂਡਾ ਮੁਕੇਰੀਆਂ ਤੋਂ ਵੀ ਜਿਹੜੇ ਅਡਿਕਟ ਹੈਗੇ ਆ, ਉਹ ਉੱਥੇ ਨਸ਼ਾ ਲੈਣ ਜਾਂਦੇ ਸੀ।
ਸਰ, ਹੁਣ ਤੱਕ ਕੀ ਕਾਰਵਾਈ ਹੋਈ ਹੈ?
ਇਹਦੇ ਸੰਬੰਧ ਵਿੱਚ ਅਸੀਂ FIR ਦਰਜ ਕਰ ਰਹੇ ਹੈਗੇ ਆ, ਜੋ ਵੀ ਧਾਰਾ ਬਣਨਗੀਆਂ ਐਜ਼ ਪਰ ਲਾ ਉਹਦੇ 'ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਹਾਂ ਔਰ ਫਰਦਰ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।